ਸਤਿ ਸ਼੍ਰੀ ਅਕਾਲ। ਦੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਹੇਮੰਤ ਸੋਰੇਨ ਦੀ ਵੱਡੀ ਜਿੱਤ, ਬੀਜੇਪੀ ਉਮੀਦਵਾਰ ਨੂੰ ਵੱਡੇ ਅੰਤਰ ਨਾਲ ਹਰਾਇਆ। ਇਸ ਦੇ ਨਾਲ ਹੀ ਝਾਰਖੰਡ ਦੇ ਮੁੱਖ ਮੰਤਰੀ ਹੇਮੰਤ ਸੋਰੇਨ ਦੇ ਬਰਹੇਤ ਸੀਟ 93,791 ਵੋਟਾਂ ਨਾਲ ਜਿੱਤ ਹਾਸਲ ਕੀਤੀ। ਉਹਨਾਂ ਨੇ ਭਾਜਪਾ ਦੇ ਹੈਮ ਨੂੰ ਹਰਾਇਆ। ਇਸ ਨੇ ਝਾਰਖੰਡ ਵਿਧਾਨ ਸਭਾ ਚੋਣਾਂ ਵਿੱਚ ਭਾਰਤ ਗੱਠਜੋੜ ਦੇ ਬੰਪਰ ਜਿੱਤ ਹਾਸਲ ਕੀਤੀ ਹੈ। ਝਾਰਖੰਡ ਦੀਆਂ 81 ਤੋਂ 71 ਸੀਟਾਂ ਲਈ ਨਤੀਜੇ ਐਲਾਨੇ ਜਾ ਚੁੱਕੇ ਹਨ। ਹੁਣ ਤੱਕ ਅੰਕੜਿਆਂ ਮੁਤਾਬਿਕ ਭਾਰਤ ਗੱਠਜੋੜ ਤੋਂ ਝਾਰਖੰਡ ਦੀਆਂ 84 ਸੀਟਾਂ ਚੋਣ ਜਿੱਤੀਆਂ ਹਨ, ਜਦਕਿ ਝਾਰਖੰਡ ਵਿੱਚ ਐਨਡੀਏ ਸਿਰਫ 18 ਸੀਟਾਂ ਤੇ ਹੁਣ ਹੀ ਜਿੱਤ ਸਕੀ ਹੈ। ਹੁਣ ਝਾਰਖੰਡ ਦੀਆਂ ਸਿਰਫ 10 ਸੀਟਾਂ ਲਈ ਅੰਤਿਮ ਨਤੀਜੇ ਆਉਣੇ ਬਾਕੀ ਹਨ। ਝਾਰਖੰਡ 'ਚ ਇੱਕ ਸੀਟ ਆਜ਼ਾਦ ਉਮੀਦਵਾਰ ਖਾਤੇ ਵਿੱਚ ਗਈ ਹੈ। ਦੱਸ ਦਈਏ ਕਿ ਹੇਮੰਤ ਸੋਰੇਨ ਸਰਕਾਰ ਦੀ ਮਾਇਆ ਸਨਮਾਨ ਯੋਜਨਾ ਦੇ ਇਸ ਚੋਣ ਵਿੱਚ ਭਾਰਤ ਗੱਠਜੋੜ ਵਿੱਚ ਵੱਡੀ ਭੂਮਿਕਾ ਨਿਭਾ ਰਹੀ ਹੈ, ਜਿਸ ਕਾਰਨ ਹੇਮੰਤ ਸੋਰੇਨ ਨੇ ਇੱਕ ਵਾਰ ਫਿਰ ਝਾਰਖੰਡ ਵਿੱਚ ਜਿੱਤ ਹਾਸਲ ਕੀਤੀ। ਝਾਰਖੰਡ ਵਿਧਾਨ ਸਭਾ ਚੋਣਾਂ ਦੇ ਐਲਾਨ ਤੋਂ ਪਹਿਲਾਂ ਹੇਮੰਤ ਸੋਰੇਨ ਨੇ ਇਹ ਸਭ ਕੀਤਾ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।